ਆ ਘਰ ਦੇ ਕਲੇਸ਼ ਨੇ ਨਾ ਮੈਨੂੰ ਮਜਬੂਰ ਕੀਤਾ ਸੀ, ਤਾਂ ਮੈਂ ਜਵਾਕਾਂ ਨੂੰ ਉੱਥੇ ਛੱਡ ਕੇ ਆਇਆ। ਨਾਲੇ ਇੰਨੇ ਸਾਲ ਹੋ ਗਏ ਸੀ ਵਿਆਹ ਨੂੰ, ਤੂੰ ਤਾਂ ਹਜੇ ਤੱਕ ਪੁਰਾਣੀਆਂ ਗੱਲਾਂ ਦਾ ਖਹਿੜਾ ਹੀ ਨਹੀਂ ਛੱਡਦੀ। ਮੈਂ ਦੱਸ ਵਿੱਚ ਵਿਚਾਲੇ ਫਸ ਗਿਆ, ਕਿਹਦੀ ਮੰਨਾਂ ਕਿਹਦੀ ਛੱਡਾਂ।
ਕਦੇ ਕਦੇ ਤਾਂ ਮਨ ਕਰਦਾ ਹੈ ਵੀ ਸਾਰੀਆਂ ਗੱਲਾਂ ਆਪਦੇ ਪੇਕੇ ਦੱਸਦਾ, ਫੇਰ ਸੋਚਦੀ ਆ ਵੀ ਕਾਹਨੂੰ ਸਹੁਰਿਆਂ ਦੀਆਂ ਗੱਲਾਂ ਪੇਕੇ ਦੱਸਣੀਆਂ ਨੇ, ਐਵੇਂ ਉਹ ਆ ਕੇ ਇਹਨਾਂ ਨੂੰ ਬੋਲਣਗੇ, ਫਿਰ ਗੱਲ ਵਧੂਗੀ।
ਕਿਉਂ ਨਹੀਂ ਕਰਦੀਆਂ? ਬਥੇਰਾ ਕਰਦੀਆਂ ਨੇ। ਨਾਲੇ ਆਪਦੇ ਪੇਕਿਆਂ ਤੋਂ ਇੰਨਾ ਇੰਨਾ ਕੁਛ ਲਿਆਈਆਂ ਨੇ। ਆ ਤੇਰੇ ਵਾਂਗੂ ਨਹੀਂ ਵੀ ਪੇਕਿਆਂ ਨੇ ਘਰੋਂ ਲੀਪਾ ਪੋਚੀ ਜੀ ਕਰਕੇ ਤੋਰਤੀ।
ਜਦੋਂ ਵੀ ਮੈਂ ਕੋਈ ਕੰਮ ਕਰਦੀ ਆ, ਤੁਸੀਂ ਉਹਦੀ ਮੈਨੂੰ ਦਾਜ ਦੇ ਮਿਹਣੇ ਮਾਰਨ ਲੱਗ ਜਾਂਦੇ ਹੋ। ਨਾਲੇ ਆ ਅੱਡ ਅੱਡ ਕੰਮ ਕਰਨ ਨੂੰ ਆਪਾਂ ਕਿਹੜਾ ਘਰ 'ਚ ਅੱਡ ਆ, ਹੈਗੇ ਤਾਂ ਆਪਾਂ ਇਕੱਠੇ ਹੀ ਆ।
ਅਜੇ ਮੈਨੂੰ ਸਿਖਾਉਂਦੀ ਆ ਬਰਕਤਾਂ। ਕੋਈ ਨਾ, ਆ ਜਾਣ ਦੇ ਮੁੰਡੇ ਨੂੰ, ਕਰਦੀ ਆ ਉਹਦੇ ਨਾਲ ਗੱਲ। ਭਾਂਡੇ ਤਾਂ ਮੈਂ ਤੁਹਾਡੇ ਵੰਡ ਕੇ ਛੱਡੂ।
ਲਵੀ।
ਹਾਂਜੀ।
ਲੈ ਯਾਰ ਪਾਣੀ ਲੈ ਕੇ ਆ ਕੋਸਾ ਜਿਹਾ।
ਲਿਆਉਣੀ ਆ ਜੀ। ਆ ਲਓ ਜੀ। ਚਾਹ ਵੀ ਬਣਾ ਲਿਆ ਮੈਂ ਥੋੜੀ ਜੀ।
ਨਾ, ਚਾਹ ਤਾਂ ਰਹਿਣ ਦੇ, ਹੁਣ ਰੋਟੀ ਦਾ ਤਾਂ ਟਾਈਮ ਹੋਇਆ ਪਿਆ, ਰੋਟੀ ਹੀ ਖਾ ਲਾਂਗੇ।
ਹਾਂ, ਗੱਲ ਤਾਂ ਠੀਕ ਹੈ ਤੁਹਾਡੀ।
ਮੰਮੀ ਕਿੱਥੇ ਐ? ਦਿਸਦੀ ਨਹੀਂ ਹੈਗੀ ਬਾਹਰ। ਅੱਗੇ ਤਾਂ ਨਹੀਂ ਬੈਠੀ ਹੁੰਦੀ ਆ ਜਦੋਂ ਮੈਂ ਆਉਣਾ ਹੁੰਦਾ, ਅੱਜ ਹੈ ਨਹੀਂ, ਗਈ ਹੋਈ ਆ ਕਿਤੇ?
ਜਾਣਾ ਤਾਂ ਕਿੱਥੇ ਹੈ ਜੀ, ਉਹ ਤਾਂ ਆਪਦੇ ਕਮਰੇ 'ਚ ਨੇ। ਅੱਜ ਦਿਨੇ ਮੇਰੇ ਨਾਲ ਗੁੱਸੇ ਹੋ ਗਏ, ਬਸ ਇਸੇ ਗੁੱਸੇ ਕਰਕੇ ਨਾ ਆਪਦੇ ਅੰਦਰ ਹੀ ਪਏ ਨੇ।
ਕਿਉਂ, ਗੁੱਸੇ ਕਾਹਤੋਂ ਹੋ ਗਏ? ਤੈਂ ਇਹੋ ਜਿਹਾ ਕੀ ਕਹਿਤਾ ਮੰਮੀ ਨੂੰ ਜਿਹਦੇ ਕਰਕੇ ਉਹ ਹੁਣ ਤੱਕ ਬਾਹਰ ਨਹੀਂ ਨਿਕਲੀ, ਅੰਦਰ ਪਈ ਆ?
ਜੀ ਮੈਂ ਤਾਂ ਕੁਝ ਵੀ ਨਹੀਂ ਕਿਹਾ। ਮੈਂ ਤਾਂ ਅੱਜ ਦਿਨੇ ਜਦੋਂ ਕੱਪੜੇ ਧੋਣ ਲੱਗੀ, ਮੈਂ ਕਿਹਾ ਚੱਲ ਮੰਮੀ ਦਾ ਵੀ ਕੋਈ ਸੂਟ ਦੇਖ ਲੈਂਦੀ ਆ। ਮੰਮੀ ਦਾ ਇੱਕ ਸੂਟ ਧੋਣ ਵਾਲਾ ਸੀ, ਮੈਂ ਉਹ ਚੱਕ ਲਿਆਂਦਾ। ਤਾਂ ਮੈਨੂੰ ਪੁੱਛਣ ਲੱਗ ਗਏ, ਕਹਿੰਦੇ ਮੇਰੇ ਸੂਟ ਦਾ ਕੀ ਕਰਨਾ ਹੈ? ਮੈਂ ਕਿਹਾ ਮੰਮੀ ਇਹ ਧੋਣ ਵਾਲਾ, ਚੱਲ ਧੋ ਦਿੰਨੀ ਆ। ਕਹਿੰਦੇ ਰਹਿਣ ਦੇ, ਮੈਂ ਤਾਂ ਆਪ ਹੀ ਧੋ ਲੂੰ।
ਨਾ ਮੰਮੀ ਨੇ ਤੈਨੂੰ ਕਿਉਂ ਰੋਕਤਾ ਕੱਪੜੇ ਧੋਣ ਤੋਂ? ਪਹਿਲਾਂ ਵੀ ਤਾਂ ਤੂੰ ਹੀ ਧੋਣੀ ਆ ਹੁਣ ਤੱਕ, ਸਾਰੇ ਕੰਮ ਮੰਮੀ ਦੇ ਤੂੰ ਹੀ ਕਰਦੀ ਆ। ਮੈਨੂੰ ਲੱਗਦਾ ਉਹਦੇ ਮਨ 'ਚ ਕੁਛ ਨਾ ਕੁਛ ਚੱਲਦਾ, ਗੱਲ ਤਾਂ ਕੋਈ ਹੋਰ ਹੈ। ਕੱਲੇ ਇਸੇ ਕਰਕੇ ਗੁੱਸੇ ਨਹੀਂ ਹੋਈ ਉਹ।
ਉਹ ਤਾਂ ਜੀ ਤੁਹਾਨੂੰ ਵੀ ਪਤਾ ਹੈ ਵੀ ਮੰਮੀ ਦੇ ਮਨ 'ਚ ਕੀ ਚੱਲਦਾ ਹੈ। ਇੰਨੇ ਸਾਲਾਂ ਦੀ ਉਹ ਉਹੀ ਗੱਲ ਨਹੀਂ ਛੱਡਦੀ ਹੈਗੀ। ਤੁਹਾਨੂੰ ਵੀ ਪਤਾ ਹੀ ਹੈ, ਕਿੰਨਾ ਤੁਸੀਂ ਸਮਝਾ ਕੇ ਦੇਖ ਲਿਆ, ਹੁਣ ਆਨੇ ਬਹਾਨੇ ਉਹੀ ਗੱਲ ਨੂੰ ਦੁਹਰਾਈ ਜਾਂਦੀ ਹੈ, ਮੇਰੇ ਨਾਲ ਲੜੀ ਜਾਂਦੀ ਹੈ।
ਅੱਛਾ, ਅੱਜ ਫੇਰ ਉਹੀ ਗੱਲਾਂ ਛੇੜ ਲੀਆਂ ਦਾਜ ਦੀਆਂ? ਹੁਣ ਤਾਂ ਯਾਰ ਮੇਰੇ ਵੀ ਹੱਥ ਖੜੇ ਹੋਏ ਪਏ ਨੇ। ਕਿੰਨਾ ਮੈਂ ਪਹਿਲਾਂ ਸਮਝਾ ਕੇ ਇਹਨੂੰ ਦੇਖ ਲਿਆ, ਪਰ ਇਹਦੇ ਸਿਰ ਤੇ ਜੂੰ ਨਹੀਂ ਸਰਕਦੀ, ਇਹ ਨਹੀਂ ਸਮਝਦੀ ਹੁਣ।
ਮੰਮੀ ਨੇ ਨਹੀਂ ਸਮਝਣਾ ਜੀ ਸਾਰੀ ਉਮਰ। ਹਜੇ ਤਾਂ ਮੇਰੇ ਘਰਦਿਆਂ ਨੇ ਜਿੰਨਾ ਉਹਨਾਂ ਤੋਂ ਸਰਿਆ ਦੇਤਾ, ਜੇ ਕਿਤੇ ਉਹ ਕੁਝ ਵੀ ਨਾ ਦਿੰਦੇ ਫਿਰ ਤਾਂ ਮੰਮੀ ਮੈਨੂੰ ਉਹਦੀ ਘਰੋਂ ਬਾਹਰ ਕੱਢ ਦਿੰਦੀ। ਘਰੋਂ ਕੱਢਣ ਦੀ ਤਾਂ ਉਹ ਹੁਣ ਵੀ ਕਸਰ ਨਹੀਂ ਛੱਡਦੇ ਹੈਗੇ। ਰੋਜ਼ ਆਨੇ ਬਹਾਨੇ ਕਿਸੇ ਨਾ ਕਿਸੇ ਗੱਲ ਤੇ ਮੇਰੇ ਨਾਲ ਆਡਾ ਲਾਈ ਜਾਂਦੇ ਨੇ। ਉਹ ਤਾਂ ਮੈਂ ਹੀ ਚੁੱਪ ਵੱਟ ਲੈਨੀ ਆ।
ਚੱਲ ਤੂੰ ਚੁੱਪ ਵੱਟ ਕੇ ਰੱਖਿਆ ਕਰ, ਇੱਕ ਚੁੱਪ ਸੌ ਸੁੱਖ। ਉਹ ਵੀ ਕਿੰਨਾ ਕੁ ਬੋਲ ਲੂਗੀ, ਆਪੇ ਬੋਲ ਕੇ ਹਟ ਜੂਗੀ। ਨਾਲੇ ਤੈਨੂੰ ਚੰਗਾ ਭਲਾ ਦਾ ਪਤਾ ਹੈ ਵਿਆਹ ਦੇਣ ਲੈਣ ਵਾਲੀਆਂ ਗੱਲਾਂ ਤਾਂ ਨਾ ਬੁੜੀਆਂ ਹੀ ਕਰਦੀਆਂ ਹੁੰਦੀਆਂ ਨੇ। ਮੈਂ ਤੈਨੂੰ ਕਦੇ ਕਿਹਾ ਹੈ ਵੀ ਤੂੰ ਆਹ ਚੀਜ਼ ਨਹੀਂ ਲਈ ਜਾਂ ਆਹ ਨਹੀਂ ਲੈ ਕੇ ਆਈ? ਨਾਲੇ ਮੈਂ ਤਾਂ ਦਾਜ ਦੂਜ ਦੇ ਉਹੀ ਖਿਲਾਫ ਹਾਂ, ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ। ਤੂੰ ਵੀ ਨਾਲੇ ਦਿਮਾਗ ਤੇ ਬਹੁਤਾ ਲੋਡ ਨਾ ਲਿਆ ਕਰ। ਉਹ ਬੋਲਦੀ ਆ ਬੋਲੀ ਜਾਣ ਦੇ, ਆ ਦੋ ਚਾਰ ਦਿਨਾਂ 'ਚ ਹਟ ਜੂ।
ਜੀ ਤੁਸੀਂ ਕਹਿੰਦੇ ਹੋ ਵੀ 2-4 ਦਿਨਾਂ 'ਚ ਹਟ ਜੂ। ਇੰਨੇ ਸਾਲ ਹੋ ਗਏ ਵਿਆਹ ਨੂੰ, ਹਜੇ ਤੱਕ ਨਹੀਂ ਮੰਮੀ ਨੇ ਛੱਡੀਆਂ ਗੱਲਾਂ, ਹੁਣ ਕਿੱਥੇ ਛੱਡਣੀਆਂ ਨੇ? ਇਹ ਤਾਂ ਸਾਰੀ ਉਮਰ ਹੀ ਮੈਨੂੰ ਸਹਿਣੀਆਂ ਪੈਣਗੀਆਂ। ਨਾਲੇ ਇਕੱਲੀ ਦਾਜ ਦੀ ਗੱਲ ਨਹੀਂ, ਅੱਜ ਤਾਂ ਮੰਮੀ ਨੇ ਮੈਨੂੰ ਉਹ ਗੱਲ ਕਹਿਤੀ ਜਿਹੜੀ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ।
ਇਹੋ ਜੀ ਕਿਹੜੀ ਗੱਲ ਕਹਿਤੀ ਜਿਹੜੀ ਸੁਣ ਕੇ ਮੈਂ ਹੈਰਾਨ ਰਹਿ ਜੂ?
ਅੱਜ ਮੰਮੀ ਨੇ ਮੈਨੂੰ ਐਂ ਕਹਿਤਾ ਵੀ ਆਪਦਾ ਅੱਡ ਹੋ ਜਾਓ, ਮੇਰਾ ਕੋਈ ਕੰਮ ਕਰਨ ਦੀ ਲੋੜ ਨਹੀਂ। ਹੁਣ ਤੁਸੀਂ ਦੱਸੋ ਵੀ ਇੱਕ ਘਰ ਵਿੱਚ ਦੋ ਚੁੱਲ੍ਹੇ ਚੰਗੇ ਲੱਗਦੇ ਨੇ?
ਲੈ ਮੰਮੀ ਵੀ ਦੇਖ ਲੈ ਕਿਹੋ ਜਿਹੀਆਂ ਗੱਲਾਂ ਕਰਦੀ ਆ। ਮੰਮੀ ਹੁਣ ਅੱਡ ਹੁੰਦੀ ਚੰਗੀ ਲੱਗਦੀ ਆ ਇਕੱਲੀ ਜਾਣੀ? ਕਿਵੇਂ ਆਪਦਾ ਰੋਟੀਆਂ ਲਾਹੂਗੀ, ਕਿਵੇਂ ਕੱਪੜੇ ਧੋਊਗੀ? ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਨਾਲੇ ਲੋਕ ਕੀ ਕਹਿਣਗੇ ਵੀ ਕਿਹਦੇ ਨਾਲ ਅੱਡ ਹੁੰਦੇ ਨੇ ਇਹ?
ਜੀ ਇਹੀ ਤਾਂ ਮੈਂ ਕਿਹਾ ਸੀ ਮੰਮੀ ਨੂੰ ਵੀ ਆਏ ਚੰਗਾ ਨਹੀਂ ਲੱਗਦਾ, ਨਾਲੇ ਆਪਣਾ ਕਿਹੜਾ ਵਾਲਾ ਵੱਡਾ ਟੱਬਰ ਹੈ। ਪਰ ਮੰਮੀ ਨੇ ਤਾਂ ਮੈਨੂੰ ਅੱਜ ਠੋਕ ਕੇ ਕਹਿਤਾ ਵੀ ਮੈਂ ਤਾਂ ਅੱਜ ਭਾਂਡੇ ਵੰਡ ਕੇ ਛੱਡੂੰਗੀ, ਆ ਜਾਣ ਦੇ ਮੁੰਡੇ ਨੂੰ।
ਲੈ ਕਿਵੇਂ ਵੰਡ ਦੂ ਭਾਂਡੇ? ਮੈਂ ਕਰਕੇ ਦੇਖਾਂ ਗੱਲ ਮੰਮੀ ਨਾਲ।
ਜੀ ਰਹਿਣ ਦੋ, ਹੁਣ ਤਾਂ ਉਹ ਆਪਦੇ ਕਮਰੇ 'ਚ ਸੁੱਤੀ ਪਈ ਹੈ, ਜੇ ਕੋਈ ਗੱਲ ਛੇੜੂਗੀ ਫੇਰ ਕਰ ਲਿਓ। ਹੁਣ ਮੈਂ ਆਪਦੀ ਰੋਟੀ ਟੁੱਕ ਦੀ ਤਿਆਰੀ ਕਰਦੀ ਆ।
ਚਲ ਕਰ ਲੈ। ਲਵੀ।
ਹਾਂਜੀ।
ਲੈ ਚਾਹ ਫੜਾ ਮੈਨੂੰ, ਫਿਰ ਮੈਂ ਜਾਵਾਂ ਯਾਰ।
ਲਿਆਉਣੀ ਹੈ ਜੀ, ਚਾਹ ਵੀ ਬਣੀ ਪਈ ਹੈ।
ਬੇ ਮੁੰਡਿਆ, ਆ ਚਾਹ ਫੇਰ ਪੀ, ਪਹਿਲਾਂ ਉੱਥੇ ਮੰਜੇ ਤੇ ਬੈਠ ਕੇ ਮੇਰੀ ਗੱਲ ਸੁਣੀ, ਫਿਰ ਰਾਤ ਨੂੰ ਹਨੇਰੇ ਆਉਣਾਗਾ, ਕੋਈ ਗੱਲ ਨਹੀਂ ਹੁੰਦੀ।
ਚੱਲ ਠੀਕ ਆ ਮਾਂ ਹੁਣ। ਲਵੀ, ਚਾਹ ਮੈਨੂੰ ਮੰਜੇ ਤੇ ਲਿਆ ਦੀ ਮੰਮੀ ਕੋਲੇ, ਚੰਗਾ?
ਹਾਂ ਮਾਂ, ਦੱਸ ਕੀ ਗੱਲ ਕਰਨੀ ਐ, ਕੀ ਕਹਿਣਾ ਤੈਂ?
ਨਾ ਮੈਂ ਕੀ ਕਹਿਣਾਗਾ, ਤੂੰ ਮਾੜਾ ਮੋਟਾ ਉਹਨੂੰ ਸਮਝਾ ਕੇ ਜਾਇਆ ਕਰ। ਦੇਖ ਲੈ ਰੋਜ਼ ਕਿਵੇਂ ਜ਼ਬਾਨ ਲੜਾਉਂਦੀ ਐ ਮੇਰੇ ਨਾਲ। ਤੇਰੇ ਜਾਣ ਦੀ ਦੇਰ ਹੁੰਦੀ ਐ, ਆਡਾ ਲਾ ਕੇ ਬਹਿ ਜਾਂਦੀ ਐ ਮੇਰੇ ਨਾਲ।
ਉਹ ਮੰਮੀ, ਮੈਨੂੰ ਤਾਂ ਤੁਹਾਡੀ ਸਮਝ ਹੀ ਨਹੀਂ ਆਉਂਦੀ, ਆਡਾ ਤੂੰ ਲਾਉਣੀ ਐ ਕਿ ਆਡਾ ਉਹ ਲਾਉਂਦੀ ਐ? ਰਾਤ ਉਹਦੀਆਂ ਸੁਣੀਆਂ ਨੇ ਮੈਂ, ਉਹ ਕਹਿੰਦੀ ਮੰਮੀ ਮੇਰੇ ਨਾਲ ਲੜਦੀ ਐ, ਹੁਣ ਤੂੰ ਕਹਿੰਦੀ ਐ ਵੀ ਉਹ ਤੇਰੇ ਨਾਲ ਲੜਦੀ ਐ। ਮੈਂ ਕਿਹਦਾ ਸੱਚ ਮੰਨਾਂ?
ਸੱਚ ਤਾਂ ਤੂੰ ਅੱਜ ਤੱਕ ਉਹਦਾ ਹੀ ਮੰਨਿਆ ਹੈ, ਕਦੇ ਮਾਂ ਦੀ ਵੀ ਮੰਨ ਲਿਆ ਕਰ। ਉਹੀ ਨਾ ਤੂੰ ਉਹਦੇ ਮਗਰ ਲੱਗਿਆ ਕਰ। ਨਾਲੇ ਕੀ ਕਹਿੰਦੀ ਸੀ ਰਾਤ ਉਹ ਤੈਨੂੰ? ਮੈਨੂੰ ਵੀ ਤਾਂ ਪਤਾ ਲੱਗੇ ਕੀ ਸੱਚੀਆਂ ਝੂਠੀਆਂ ਲਾਉਂਦੀ ਐ।
ਉਹ ਮਾਂ, ਇਹ ਤਾਂ ਪਤਾ ਨਹੀਂ ਵੀ ਸੱਚੀਆਂ ਨੇ ਕਿ ਝੂਠੀਆਂ ਨੇ। ਉਹਨੇ ਮੈਨੂੰ ਇਹ ਦੱਸਿਆ, ਕਹਿੰਦੀ ਮੰਮੀ ਕਹਿੰਦੀ ਐ ਵੀ ਮੈਂ ਤੁਹਾਡੇ ਭਾਂਡੇ ਵੰਡਾ ਦੂੰ, ਅੱਡ ਕਰੂੰ ਤੁਹਾਨੂੰ। ਹੁਣ ਤੂੰ ਦੱਸ, ਇਹ ਗੱਲਾਂ ਚੰਗੀਆਂ ਲੱਗਦੀਆਂ ਨੇ? ਹਜੇ ਤੂੰ ਕਹਿੰਦੀ ਐ ਵੀ ਮੇਰੇ ਨਾਲ ਉਹ ਆਡਾ ਲਾਉਂਦੀ ਐ, ਅੱਡ ਹੋਣ ਦੀਆਂ ਗੱਲਾਂ ਤਾਂ ਮਾਂ ਤੂੰ ਕਰਦੀ ਐ।
ਹਾਏ ਬੇ ਮੈਂ ਮਰ ਜਾਂ ਬੇ, ਉਹ ਕਿੰਨਾ ਝੂਠ ਬੋਲਦੀ ਹੈਗੀ। ਵੇ ਮੈਂ ਤਾਂ ਇਹ ਉਹੀ ਨਹੀਂ ਕਿਹਾ। ਨਾਲੇ ਮੈਂ ਕਿਉਂ ਕਹੂੰਗੀ ਅੱਡ ਹੋਣ ਨੂੰ? ਮੇਰੇ ਕਿਹੜਾ ਪੰਜ ਸੱਤ ਨੇ, ਕੱਲਾ ਮੇਰੇ ਜਵਾਕ ਐ।
ਨਾ ਮਾਂ, ਇੰਨੇ ਸਾਲ ਹੋ ਗਏ ਉਹਨੂੰ ਵਿਆਹ ਕੇ ਆਈ ਨੂੰ, ਪਹਿਲਾਂ ਤਾਂ ਉਹਨੇ ਕਦੇ ਮੈਨੂੰ ਕਿਹਾ ਨਹੀਂ ਵੀ ਅੱਡ ਹੋਣਾ। ਹੁਣ ਇੰਨੇ ਸਾਲਾਂ ਬਾਅਦ ਤੈਨੂੰ ਉਹਨੇ ਕਿਵੇਂ ਕਹਿਤਾ? ਮੈਨੂੰ ਤਾਂ ਇਹ ਗੱਲ ਦਾ ਯਕੀਨ ਹੀ ਨਹੀਂ ਆਉਂਦਾ।
ਅੱਛਾ, ਮੈਂ ਝੂਠ ਬੋਲਦੀ ਐ? ਹੁਣ ਤਾਂ ਇਹੀ ਸੱਚੀ ਐ।
ਪਰ ਮੰਮੀ, ਤੁਹਾਨੂੰ ਪਤਾ ਤਾਂ ਹੈ ਵੀ ਕੱਲ ਕੀ ਗੱਲ ਹੋਈ ਸੀ, ਤੁਸੀਂ ਉਹ ਦੱਸੋ ਨਾ।
ਤੂੰ ਚੁੱਪ ਕਰ ਜਾ ਨੀ, ਸਾਡੇ ਮਾਂ ਪੁੱਤਾਂ ਦੀ ਗੱਲ ਚ ਨਾਈ। ਚਾਹ ਫੜਾਤੀ, ਤੁਰਦੀ ਲੱਗ।
ਚੱਲ ਕੋਈ ਨਹੀਂ, ਤੂੰ ਜਾ ਕਰ ਲੈ ਕੰਮ। ਦੇਖ ਮਾਂ, ਤੂੰ ਟੈਨਸ਼ਨ ਨਾ ਪਾ, ਜੇ ਅੱਡ ਹੋਣ ਨੂੰ ਉਹ ਕਹਿੰਦੀ ਆ ਨਾ ਤਾਂ ਉਹਨੂੰ ਆਪੇ ਸਮਝਾ ਦੂੰ, ਪਰ ਮੈਂ ਤੇਰੇ ਨਾਲੋਂ ਅੱਡ ਨਹੀਂ ਹੁੰਦਾ।
ਬੇ ਇਹ ਨਹੀਂ ਸਮਝਦੀ, ਇਹ ਤਾਂ ਤੇਰੇ ਮੂਹਰੇ ਗੁੰਨ ਬੱਟਾ ਬਣੀ ਰਹਿੰਦੀ ਐ। ਇਹ ਤਾਂ ਗਿੱਠ ਦੀ ਜ਼ਬਾਨ ਐ, ਮੈਨੂੰ ਪਤਾ ਮੈਂ ਕਿਵੇਂ ਕੱਟਦੀ ਐ।
ਚੱਲ ਕੋਈ ਨਾ ਮਾਂ, ਤੂੰ ਹੁਣ ਇੰਨਾ ਬਲੱਡ ਨਾ ਵਧਾ ਆਪਦਾ। ਹੁਣ ਮੈਂ ਜਾਣਾ, ਲੇਟ ਹੁੰਨਾ, ਫੇਰ ਕਰਦੇ ਆਂ ਗੱਲ ਆਪਾਂ।
ਚੱਲ ਮੈਂ ਤਾਂ ਜਿਹੜੀ ਸੀਖ ਲਾਉਣੀ ਸੀ ਲਾਤੀ, ਭਾਂਬੜ ਤਾਂ ਉੱਠੂ ਗਈ, ਸ਼ਾਮ ਨੂੰ ਪੱਟੂ ਇਹਦੇ ਜੁੰਡੇ ਆ ਕੇ।
ਮੰਮੀ, ਤੁਸੀਂ ਇਹ ਠੀਕ ਨਹੀਂ ਕੀਤਾ।
ਕੀ ਨਹੀਂ ਠੀਕ ਕੀਤਾ ਨੀ ਮੈਂ?
ਨਾ ਮੰਮੀ, ਅੱਡ ਹੋਣ ਦੀ ਗੱਲ ਤਾਂ ਤੁਸੀਂ ਕੀਤੀ ਸੀ, ਪਰ ਸਾਰਾ ਦੋਸ਼ ਤੁਸੀਂ ਮੇਰੇ ਤੇ ਲਾਤਾ। ਮੈਨੂੰ ਕਾਹਤੋਂ ਬੁਰੀ ਬਣਾਤਾ? ਮੈਂ ਤਾਂ ਪਹਿਲਾਂ ਹੀ ਤੁਹਾਡੀਆਂ ਦਾਜ ਦੀਆਂ ਗੱਲਾਂ ਸੁਣ ਸੁਣ ਕੇ ਬਹੁਤ ਦੁਖੀ ਸੀ, ਹੁਣ ਤੁਸੀਂ ਇਹਨਾਂ ਦੇ ਵੀ ਕੰਨ ਭਰਤੇ, ਇਹਨਾਂ ਨੂੰ ਵੀ ਮੇਰੇ ਖਿਲਾਫ ਕਰਤਾ।
ਨਾ ਮੈਂ ਕੀ ਕੰਨ ਭਰਤੇ ਨਹੀਂ ਉਹਦੇ? ਉਹ ਕੀ ਨਿਆਣਾ ਹੈ? ਉਹਨੂੰ ਕੀ ਦਿਸਦਾ ਨਹੀਂ ਹੈਗਾ ਵੀ ਘਰ 'ਚ ਕੀ ਕੁਛ ਹੋ ਰਿਹਾ ਹੈਗਾ?
ਪਰ ਮੰਮੀ, ਜਿਹੜਾ ਕੁਝ ਘਰ 'ਚ ਹੋ ਰਿਹਾ ਉਹ ਤੁਸੀਂ ਵੀ ਕਰ ਰਹੇ ਹੋ, ਮੈਂ ਤਾਂ ਕੁਝ ਬੋਲਦੀ ਵੀ ਨਹੀਂ। ਨਾ ਤੁਸੀਂ ਮੇਰਾ ਬਦਨਾਮ ਕਰ ਰੱਖਿਆ, ਇੰਨਾ ਕਿੱਡਾ ਕੁ ਵੈਰ ਹੈ ਤੁਹਾਡਾ ਮੇਰੇ ਨਾਲ। ਮੰਮੀ, ਆ ਲੈਣ ਦੇਣ ਦੀਆਂ ਚੀਜ਼ਾਂ ਨੇ ਕੰਮ ਨਹੀਂ ਆਉਣਾ, ਦੁੱਖ ਸੁੱਖ 'ਚ ਤਾਂ ਰਿਸ਼ਤੇ ਹੀ ਕੰਮ ਆਉਂਦੇ ਨੇ।
ਚੱਲ ਨੀ ਚੱਲ, ਮੈਨੂੰ ਨਾ ਮੱਤਾਂ ਨੀਆਂ ਦੇ, ਮੈਨੂੰ ਸਭ ਪਤਾ ਹੈ, ਕਿਹੜੀ ਚੀਜ਼ ਨੇ ਕੰਮ ਆਉਣਾ ਹੈ, ਕਿਹੜੀ ਨੇ ਨਹੀਂ।
ਪੰਮੀ ਘਰੇ ਹੀ ਐ?
ਆ ਜਾਓ ਚਾਚੀ ਜੀ, ਮੰਮੀ ਤਾਂ ਘਰੇ ਨਹੀਂ ਹੈਗੇ, ਆ ਜਾਓ ਬਹਿ ਜਾਓ।
ਹਾਂ ਪੁੱਤ, ਬਹਿਣਾ ਤੇ ਕੀ ਐ, ਮੈਂ ਤਾਂ ਉਹਨੂੰ ਲੈਣ ਆਈ ਸੀ, ਕਿਤੇ ਜਾਣਾ ਸੀ ਕੰਮ। ਨਾ ਪੁੱਤ, ਕੁਛ ਦੱਸ ਕੇ ਨਹੀਂ ਗਈ ਵੀ ਕਿੰਨਾ ਦੇ ਜਾਂਦੀ ਐ? ਵੀ
ਨਾ ਚਾਚੀ ਜੀ, ਕੁਛ ਨਹੀਂ ਦੱਸ ਕੇ ਗਏ ਹੈਗੇ। ਬਹਿ ਜਾਓ ਤੁਸੀਂ, ਮੈਂ ਚਾਹ ਬਣਾਉਣੀ ਆ।
ਚਲ ਚਾਹ ਤਾਂ ਨਹੀਂ ਪੀਣੀ, ਤੂੰ ਹੀ ਬਹਿ ਜਾ, ਕੋਈ ਗੱਲ ਨਹੀਂ।
ਹੋਰ ਉਹ ਤਾਂ ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ ਕਦੋਂ ਚਲੇ ਗਏ, ਪਹਿਲਾਂ ਤਾਂ ਇੱਥੇ ਮੰਜੇ ਤੇ ਹੀ ਬੈਠੇ ਸੀ।
ਮੈਨੂੰ ਕਹਿ ਕੇ ਘਰੇ ਬੁਲਾ ਕੇ ਆਪ ਪਤਾ ਨਹੀਂ ਕਿੱਥੇ ਚਲੀ ਗਈ ਹੈ। ਮੈਂ ਉਡੀਕਦੀ ਪਈ ਆ ਹੁਣ, ਕੰਮ ਜਾਣਾ ਸੀ। ਹੋਰ ਪੁੱਤ, ਸਾਰੇ ਠੀਕ ਠਾਕ ਨੇ ਘਰੇ?
ਹਾਂਜੀ ਚਾਚੀ ਜੀ, ਸਭ ਠੀਕ ਠਾਕ ਹੈ। ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਵਧੀਆ, ਜਿਹੜਾ ਟਾਈਮ ਲੰਘੀ ਜਾਂਦਾ। ਤੂੰ ਦੱਸ, ਤੇਰੀ ਸੱਸ ਤੇਰੇ ਨਾਲ ਠੀਕ ਰਹਿੰਦੀ ਹੈ? ਬਦਲੀ ਕੁਛ ਕਿ ਹਜੇ ਵੀ ਉਹੀ ਆਦਤਾਂ ਨੇ?
ਕਿੱਥੇ ਚਾਚੀ ਜੀ, ਨਾਲੇ ਤੁਸੀਂ ਤਾਂ ਮੇਰੇ ਨਾਲੋਂ ਵੱਧ ਜਾਣਦੇ ਹੋ, ਉਹਦਾ ਤਾਂ ਉਹੀ ਹਾਲ ਹੈ, ਉਹਨੇ ਕਿੱਥੇ ਸੁਧਰਨਾ।
ਸਮਝੌਤੇ ਤਾਂ ਅਸੀਂ ਵੀ ਬਥੇਰਾ ਰਹੇ ਹਾਂ ਪੁੱਤ, ਪਰ ਅਸੀਂ ਤਾਂ ਹਾਰ ਕੇ ਅੱਕ ਕੇ ਕਹਿਤਾ ਵੀ ਸਾਡੇ ਘਰੇ ਆ ਕੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਦਾਜ ਦੂਜ ਦੀਆਂ, ਬੇਸ਼ੱਕ ਦੀ ਸਾਡੇ ਨਾ ਆਇਆ ਕਰ।
ਕੱਲੇ ਤੁਸੀਂ ਨਹੀਂ ਚਾਚੀ ਜੀ, ਇਹਨਾਂ ਨੇ ਵੀ ਬਥੇਰਾ ਮੱਥਾ ਮਾਰ ਕੇ ਦੇਖ ਲਿਆ, ਪਰ ਇਹ ਨਹੀਂ ਸਮਝੀ। ਇਹ ਤਾਂ ਮੇਰੇ ਨਾਲ ਰੋਜ਼ ਦਾ ਕਲੇਸ਼ ਪਾਈ ਰੱਖਦੀ ਹੈ, ਆਨੇ ਬਹਾਨੇ ਮੇਰੇ ਨਾਲ ਲੜਦੀ ਰਹਿੰਦੀ ਹੈ।
ਇਹ ਤਾਂ ਇਹਦੀ ਮਾੜੀ ਗੱਲ ਹੈ। ਤੂੰ ਆਪਣੇ ਪੇਕਿਆਂ ਨੂੰ ਸੱਦ, ਨਾਲੇ ਇਹਦੀ ਝਾੜ ਪਾ ਕੇ ਜਾਣ, ਇਹ ਤਾਂ ਮਿੰਟ 'ਚ ਸਿੱਧੀ ਹੋ ਜੂ।
ਚਾਚੀ ਜੀ, ਪੇਕਿਆਂ ਤੱਕ ਤਾਂ ਮੈਂ ਗੱਲ ਦੱਸੀ ਹੋਈ ਨਹੀਂ, ਮੈਨੂੰ ਆਇਆ ਕਾਹਨੂੰ ਗੱਲ ਵਧਾਉਣੀ ਹੈ, ਐਵੇਂ ਉਹਨਾਂ ਦੇ ਟੈਨਸ਼ਨ ਪਊ।
ਨਾ ਐ ਕਿਵੇਂ ਸਰੂ? ਹੁਣ ਤੇਰੇ ਨਾਲ ਲੜਦੀ, ਫਿਰ ਤੇਰੇ ਜਵਾਕਾਂ ਨਾਲ ਲੜੂਗੀ। ਤੂੰ ਆਪਣੇ ਪੇਕਿਆਂ ਨੂੰ ਦੱਸ ਦੇ, ਫਿਰ ਵੀ ਤਾਂ ਦੱਸੇਂਗੀ ਹੋਈ।
ਕੋਈ ਨਾ ਚਾਚੀ ਜੀ, ਫੇਰ ਦੀ ਫੇਰ ਦੇਖੀ ਜਾਊ, ਜਿਹੜਾ ਟਾਈਮ ਲੰਘਦਾ ਉਹ ਤਾਂ ਲੰਘਾਵਾਂ।
ਲੈ ਚੰਗਾ ਪੁੱਤ, ਤੇਰੀ ਮਰਜ਼ੀ ਹੈ, ਮੈਂ ਤੇ ਜਾਵਾਂ ਹੁਣ, ਉਹ ਤਾਂ ਪਤਾ ਨਹੀਂ ਕਦੋਂ ਆਊਗੀ।
ਠੀਕ ਹੈ ਚਾਚੀ ਜੀ। ਲੈ ਦੱਸ, ਮੰਮੀ ਦੀ ਵੀ ਕਮਾਲ ਹੀ ਹੋਈ ਪਈ ਐ। ਕੀ ਗੱਲ ਸੀ, ਕੀ ਬਣਾ ਕੇ ਇਹਨਾਂ ਨੂੰ ਦੱਸਤੀ ਵੀ ਦੱਸ ਤੂੰ ਐਂ ਤਾਂ ਸੋਚ ਲਾ ਵੀ ਮੈਂ ਤੇਰੀ ਆਪਦੀ ਆ, ਬਗਾਨੀ ਤਾਂ ਨਹੀਂ, ਹੁਣ ਤਾਂ ਸੁਧਰ ਜਾ।
ਪਰ ਨਹੀਂ, ਇਹਨੇ ਨਹੀਂ ਸੁਧਰਨਾ ਹੈਗਾ, ਮਨ ਦੁਖੀ ਕਰ ਦਿੰਦੀ ਆ ਰੋਜ਼। ਇਹ ਕੀ ਕਰਾਂ?
ਕੀ ਗੱਲ ਪੁੱਤ, ਤੂੰ ਰੋਂਦੀ ਕਿਉਂ ਐ? ਮੈਨੂੰ ਗੱਲ ਦੱਸ, ਹੈ ਕੀ ਗੱਲ ਹੋ ਗਈ ਤੈਨੂੰ? ਰੋਂਦੀ ਕਾਹਤੋਂ ਐ? ਚੁੱਪ ਕਰ ਹੈ ਮੇਰੀ ਸਿਆਣੀ ਧੀ, ਰੋ ਨਾ, ਆ ਜਾ ਬੈਠ ਕੇ ਦੱਸ ਮੈਨੂੰ ਕੀ ਗੱਲ ਹੋ ਗਈ ਤੈਨੂੰ, ਹੈ ਰੋਂਦੀ ਕਿਉਂ ਐ?
ਆਜੋ ਮੰਮੀ, ਆਪਾਂ ਅੰਦਰ ਹੀ ਚੱਲਦੇ ਆ।
ਚੱਲ ਪੁੱਤ। ਨਾ ਤੇਰਾ ਕੁਛ ਦੁਖਦਾ ਕਿ ਘਰੇ ਕੋਈ ਗੱਲ ਹੋਈ ਐ? ਤੂੰ ਮੈਨੂੰ ਦੱਸ।
ਆਜੋ।
ਰੋ ਨਾ।
ਦੱਸਦੀ ਆ ਤੁਹਾਨੂੰ ਸਾਰੀ ਗੱਲ।
ਲੈ ਦੱਸ, ਉਹੀ ਰੋਈ ਜਾਂਦੀ ਐ ਕਾਮਲੀ। ਤੂੰ ਮੈਨੂੰ ਗੱਲ ਤਾਂ ਦੱਸ ਕੀ ਹੋਈ ਐ, ਮੈਨੂੰ ਤਾਂ ਤੈਂ ਫਿਕਰ ਹੀ ਪਾਤਾ।
ਕੀ ਦੱਸਾਂ ਮੰਮੀ, ਮੇਰਾ ਤਾਂ ਮੇਰੀ ਸੱਸ ਨੇ ਨਾ ਜੀਣਾ ਦੁੱਬਰ ਕਰ ਰੱਖਿਆ। ਮੇਰੀ ਹਰੇਕ ਚੀਜ਼ 'ਚ ਨੁਕਸ ਕੱਢਦੀ ਐ। ਜੇ ਮੈਂ ਚਾਹ ਫੜਾ ਕੇ ਆਉਣੀ ਆ ਤਾਂ ਕਹਿ ਦਿੰਦੀ ਐ ਇਹ ਵਧੀਆ ਨਹੀਂ, ਜੇ ਰੋਟੀ ਫੜਾਉਣੀ ਆ ਤਾਂ ਉਹਦੇ 'ਚ ਨੁਕਸ ਕੱਢਦੀ ਐ।
ਨਾ ਇਹ ਪੁੱਤ ਕਿੱਡੀ ਕੁ ਗੱਲ ਐ, ਇਹ ਤਾਂ ਬੁੜੀਆਂ ਦੀ ਆਦਤ ਹੀ ਹੁੰਦੀ ਐ ਹਰੇਕ ਚੀਜ਼ 'ਚ ਨਗੋਚਾਂ ਕੱਢਣ ਦੀ। ਉਹੀ ਨਾ ਤੂੰ ਇੰਨੀ ਟੈਨਸ਼ਨ ਲਿਆ ਕਰ।
ਲੈ ਗੇਟ ਖੁੱਲਾ ਪਿਆਗਾ, ਆਪ ਅੰਦਰ ਪੈ ਗਈ ਮੈਨੂੰ ਲੱਗਦਾ ਜਾ ਕੇ। ਵੀ ਗੇਟ ਤਾਂ ਲਾ ਲੈ ਤੂੰ, ਕੋਈ ਅੰਦਰ ਵੜ ਜੇ ਜੇ ਦੱਸ। ਆਏ।
ਨਾ ਇੰਨੇ ਸਾਲ ਹੋ ਗਏ ਇਹਨੂੰ ਰੋਟੀ ਖਾਂਦੀ ਨੂੰ, ਚਾਹ ਪੀਂਦੀ ਨੂੰ, ਉਦੋਂ ਦਾ ਤਾਂ ਕੋਈ ਨੁਕਸ ਕੱਢਿਆ ਨਾ, ਹੁਣ ਇਹ ਮਾੜਾ ਚੰਗਾ ਪਰਖਣ ਲੱਗ ਗਈ।
ਇਹ ਆ ਅੰਦਰ ਖੁਸਰ ਖੁਸਰ ਜੀ ਕਾਹਦੀ ਹੋਈ ਜਾ ਰਹੀ ਹੈ? ਲੈ ਦੇਖਾਂ ਤਾਂ ਸਹੀ ਜਾ ਕੇ, ਕੌਣ ਹੈ ਕੌਣ ਨਹੀਂ।
ਕੋਈ ਨਾ, ਇਹ ਤਾਂ ਮੈਂ ਕਹਿ ਦਿੰਦੀ ਆ ਤੇਰੀ ਸੱਸ ਨੂੰ, ਕਿੱਡੀ ਕੁ ਗੱਲ ਐ, ਤੂੰ ਕਾਹਤੋਂ ਰੋ ਰੋ ਕੇ ਆਪਦਾ ਬੁਰਾ ਹਾਲ ਕਰਿਆ?
ਮੰਮੀ, ਮੈਂ ਇਹ ਗੱਲ ਪਿੱਛੇ ਨਹੀਂ ਰੋਂਦੀ, ਮੈਂ ਉਹ ਗੱਲ ਪਿੱਛੇ ਰੋਨੀ ਆ ਜਿਹੜੀ ਮੈਂ ਤੁਹਾਨੂੰ ਹਜੇ ਦੱਸੀ ਹੋਈ ਨਹੀਂ।
ਨਾ ਏਦੂ ਮਗਰੋਂ ਦੱਸੇਂਗੀ ਮੈਨੂੰ ਜਦੋਂ ਮੈਂ ਵਗ ਗਈ, ਹੁਣ ਮੈਂ ਤੇਰੇ ਸਾਹਮਣੇ ਬੈਠੀ ਆ, ਜਿਹੜੀ ਗੱਲ ਐ ਤੂੰ ਮੈਨੂੰ ਦੱਸ।
ਨਾ ਤੈਨੂੰ ਕੀ ਝੇਪ ਹੈ ਕਿਸੇ ਦੀ? ਆਪਾਂ ਕੀ ਕਿਸੇ ਗੱਲੋਂ ਕਾਣੇ ਆ? ਤੂੰ ਖੁੱਲ ਕੇ ਦੱਸ।
ਮੈਨੂੰ ਲੱਗਦਾ ਇਹਦੀ ਮਾਂ ਆਈ ਹੋਈ ਐ, ਜੈ ਵੱਡੀ ਨੇ ਫੋਨ ਕਰਕੇ ਬੁਲਾ ਲਿਆ। ਲੈ ਫਿਰ ਮੇਰਾ ਕੀ ਕਰ ਲੈਣੀ ਆ, ਬੁਲਾ ਲਵੇ।
ਕੀ ਦੱਸਾਂ ਮੰਮੀ, ਆ ਚਾਹ ਪਾਣੀ ਰੋਟੀ ਪਾਣੀ ਤਾਂ ਇੱਕ ਬਹਾਨਾ ਹੈ। ਇਹ ਤਾਂ ਮੈਨੂੰ ਦਾਜ ਪਿੱਛੇ ਤੰਗ ਕਰਦੀ ਹੈ। ਰੋਜ਼ ਕੁਛ ਨਾ ਕੁਛ ਗੱਲ ਤੋਂ ਮੇਰੇ ਨਾਲ ਲੜਾਈ ਪਾਉਂਦੀ ਰਹਿੰਦੀ ਹੈ।
ਸਤਿ ਸ੍ਰੀ ਅਕਾਲ ਭੈਣ ਜੀ। ਨਾ ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਮੇਰੀ ਧੀ ਤੋਂ ਕੀ ਤਕਲੀਫ ਹੈ? ਤੁਸੀਂ ਉਹਦਾ ਜਿਉਣਾ ਦੁੱਬਰ ਕਰ ਰੱਖਿਆ।
ਨਾ ਮੈਂ ਕੀ ਜੀਣਾ ਦੁੱਬਰ ਕਰਤਾ ਉਹਦਾ? ਚੰਗਾ ਖਾਂਦੀ ਐ, ਚੰਗਾ ਬਹਿੰਦੀ ਐ, ਹਜੇ ਤੁਸੀਂ ਮੇਰੇ ਤੇ ਚੜ ਕੇ ਆਉਂਦੇ ਹੋ।
ਨਾ ਚੜ ਕੇ ਨਾ ਆਵਾਂ, ਹੋਰ ਕੀ ਕਰਾਂ? ਜਵਾਕੜੀ ਨੇ ਮੈਨੂੰ ਸਾਰੀਆਂ ਗੱਲਾਂ ਦੱਸਤੀਆਂ ਜਿਹੜੀਆਂ ਅੱਜ ਤੱਕ ਉਹਨੇ ਲੁਕੋ ਕੇ ਰੱਖੀਆਂ ਸੀ। ਨਾ ਫੇਰ ਮੈਨੂੰ ਦੁੱਖ ਨਾ ਆਵੇ? ਧੀ ਆ ਮੇਰੀ।
ਨਾ ਜੇ ਇੰਨੀ ਲਾਡਲੀ ਸੀ, ਲਾ ਦਿੰਦੇ ਫਿਰ ਵਿਆਹ ਤੇ ਜ਼ੋਰ। ਉਦੋਂ ਤਾਂ ਤੁਹਾਤੋਂ ਰੰਗ ਨਹੀਂ ਲੱਗੇ, ਉਦੋਂ ਤਾਂ ਤੁਹਾਤੋਂ ਇਹ ਵੀ ਨਹੀਂ ਸਰਿਆ ਵੀ ਮੁੰਡਾ 10 ਕਿੱਲਿਆਂ ਦਾ ਮਾਲਕ ਐ, ਕੋਈ ਗੱਡੀ ਗੁੱਡੀ ਹੀ ਦੇ ਦਈਏ।
ਜੇ ਭੈਣੇ ਗੱਡੀ ਲੈਣੀ ਸੀ ਨਾ, ਕਿਸੇ ਤਕੜੇ ਨਾਲ ਮੱਥਾ ਲਾਉਂਦੇ। ਉਦੋਂ ਤਾਂ ਤੁਸੀਂ ਰਿਸ਼ਤੇ ਪਿੱਛੇ ਮੇਰਾ ਬਾਰ ਵੜ ਵੜ ਖਾ ਲਿਆ। ਉਦੋਂ ਤਾਂ ਤੁਸੀਂ ਕਹਿੰਦੇ ਸੀਗੇ ਵੀ ਅਸੀਂ ਤਾਂ ਕੱਪੜੇ ਵੀ ਆਪਦੇ ਪਾ ਕੇ ਲਿਆਵਾਂਗੇ, ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਹੈ। ਮੈਂ ਤਾਂ ਫੇਰ ਪੈਰਲਸ 'ਚ ਵਿਆਹ ਕਰਤਾ। ਸਾਰਾ ਤਾਂ ਤੁਹਾਡੇ ਰਿਸ਼ਤੇਦਾਰਾਂ ਦਾ ਮਾਨ ਤਾਨ ਕਰਤਾ, ਛਾਪਾਂ ਛੱਲੇ ਪਾਤੇ, ਹਜੇ ਕੋਈ ਕਸਰ ਰਹਿ ਗਈ? ਹਜੇ ਵੀ ਗੱਡੀ ਨੂੰ ਮੂੰਹ ਅੜਦੇ ਹੋ।
ਨਾ ਅੱਡਾ ਨਾ ਮੂੰਹ, ਕੱਲਾ ਮੇਰਾ ਮੁੰਡਾ ਹੈਗਾ, ਇੰਨੀ ਜ਼ਮੀਨ ਦਾ ਮਾਲਕ ਹੈ। ਇੰਨਾ ਤਾਂ ਤੁਹਾਨੂੰ ਵੀ ਪਤਾ ਹੈ ਵੀ ਇੰਨੀ ਜ਼ਮੀਨ ਤੇ ਕੀ ਦੇਣਾ ਚਾਹੀਦਾ ਹੈ, ਕੀ ਨਹੀਂ। ਨਾ ਲੋਕ ਤਾਂ 5-5 ਕਿੱਲਿਆਂ ਤੇ ਗੱਡੀਆਂ ਦੇ ਦਿੰਦੇ ਨੇ, ਤੋਂ 10 ਕਿੱਲਿਆਂ ਤੇ ਨਹੀਂ ਸਰੀ।
ਨਾ ਜੇ ਗੱਡੀ ਹੀ ਚਾਹੀਦੀ ਸੀ, ਵਿਚੋਲੇ ਨੂੰ ਕਹਿੰਦੇ, ਸਾਡੀ ਮਰਜ਼ੀ ਹੁੰਦੀ ਰਿਸ਼ਤਾ ਕਰਦੇ ਨਾ ਕਰਦੇ। ਨਾ ਸਾਡੀ ਕੁੜੀ ਨੂੰ ਕਿਹੜਾ ਰਿਸ਼ਤਿਆਂ ਦਾ ਘਾਟਾ ਸੀ? ਸੁੱਖ ਨਾਲ ਬਥੇਰੀ ਪੜ੍ਹੀ ਲਿਖੀ ਆ।
ਨਾ ਜੇ ਇੰਨੀ ਪੜ੍ਹੀ ਲਿਖੀ ਐ, ਹੁਣ ਤੋਰ ਦੋ ਜਿੱਥੇ ਤੋਰਨੀ ਐ, ਨਾਲੇ ਮੇਰਾ ਖਹਿੜਾ ਛੁੱਟ ਜੂਗਾ। ਲੱਗੀ ਐ ਤਾਰੀਫਾਂ ਕਰਨ।
ਨਾ ਹੁਣ ਕਿੱਥੇ ਤੋਰਦੇ ਆ? ਸੁੱਖ ਨਾਲ ਦੋ ਜਵਾਕਾਂ ਦੀ ਮਾਂ ਹੋ ਗਈ, ਹੁਣ ਤਾਂ ਇੱਥੇ ਹੀ ਰਹੂਗੀ। ਨਾਲੇ ਤੂੰ ਤੰਗ ਕਰਕੇ ਦਿਖਾਈ।